ਚੋਣ ਜਾਬਤਾ ਤੋਂ ਬਾਅਦ ਬੰਦ ਹੋਈਆਂ ਸਰਕਾਰੀ ਸਕੀਮਾਂ ਨੂੰ ਲੈ ਕੇ ਵੀ ਹੁਣ ਸਿਆਸਤ ਸ਼ੁਰੂ ਹੋ ਗਈ ਹੈ। ਆਟਾ ਦਾਲ ਸਕੀਮ, ਮੁੱਖ ਮੰਤਰੀ ਧਾਰਮਿਕ ਯਾਤਰਾ ਆਦਿ ਸਕੀਮਾਂ ਬੰਦ ਹੋਣ ਲਈ ਮੁੱਖ ਮੰਤਰੀ ਬਾਦਲ ਨੇ ਵਿਰੋਧੀ ਪਾਰਟੀ ਨੂੰ ਜ਼ਿੰਮੇਦਾਰ ਦੱਸਦੇ ਦੁੱਖ ਪ੍ਰਗਟਾਇਆ ਹੈ। ਉੱਥੇ ਹੀ ਸਾਬਕਾ ਮੁੱਖ ਮੰਤਰੀ ਅਤੇ ਕਾਂਗਰਸੀ ਨੇਤਾ ਰਜਿੰਦਰ ਕੌਰ ਭੱਠਲ ਦਾ ਕਹਿਣਾ ਹੈ ਕਿ ਚੋਣ ਜਾਬਤਾ ਲੱਗਣ ਤੋਂ ਬਾਅਦ ਵੀ ਬਾਦਲ ਸਰਕਾਰ ਸਭ ਸਕੀਮਾਂ ਚਲਾ ਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਦੇਖੋ, ਮੈਨੂੰ ਬੜਾ ਅਫਸੋਸ ਹੈ ਕਿ ਗਰੀਬ ਲੋਕਾਂ ਦੇ ਇੱਕ ਇੱਕ ਤਾਂ ਹੈ ਕਿ ਜਿਹੜੀ ਕੋਈ ਸਕੀਮ ਚੱਲਦੀ ਹੋਵੇ, ਉਹਨੂੰ ਨਹੀਂ ਕੋਈ ਰੋਕ ਸਕਦਾ। ਜੋ ਲਾ ਹੈ, ਆਪਾਂ ਉਹ ਲਾ ਇਹ ਹੈ ਕਿ ਹੁਣ ਕੱਲ੍ਹ ਨੂੰ ਕੋਈ ਸੜਕ ਬਣ ਰਹੀ ਹੈ, ਕੋਈ ਸ਼ਗਨ ਸਕੀਮ ਹੈ, ਕੋਈ ਪੈਨਸ਼ਨ ਹੈ, ਇਹ ਸਰਕਾਰ ਦੀਆਂ ਚੱਲਦੀਆਂ ਸਕੀਮਾਂ ਹਨ, ਇਹਨਾਂ ਨੂੰ ਰੋਕ ਨਹੀਂ ਸਕਦੇ। ਲੇਕਿਨ ਸਾਡੇ ਭਰਾ ਜਿਹੜੇ ਸਾਡੇ ਸਿਆਸੀ ਤੌਰ ਤੇ ਇਖਤਲਾਫ ਰੱਖਦੇ ਆ, ਉਹ ਜਾ ਕੇ ਸ਼ਿਕਾਇਤਾਂ ਕਰਦੇ ਕਿ ਬੰਦ ਕਰ ਦਿਓ। ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਤਾਂ ਸਕੀਮ ਹੈ ਗਰੀਬ। ਹੁਣ ਕੱਲ੍ਹ ਨੂੰ ਤਾਂ ਸਾਰੀਆਂ ਚੀਜ਼ਾਂ ਆਪਾਂ ਚਲਾ ਰਹੇ, ਕਿਵੇਂ ਬੰਦ ਹੋ ਸਕਦੀ? ਸਰਕਾਰ ਤਾਂ ਨਹੀਂ ਬੰਦ ਹੁੰਦੀ।
ਦੇਖੋ, ਇਹ ਤਾਂ ਇਲੈਕਸ਼ਨ ਜਾਬਤਾ ਜੋ ਲੱਗਦਾ ਹਮੇਸ਼ਾ ਹੁੰਦੀਆਂ, ਬੰਦ ਹੁੰਦੀਆਂ ਸਕੀਮਾਂ, ਲੇਕਿਨ ਅੱਜ ਜਿਹੜਾ ਅਕਾਲੀ ਦਲ ਹੈ ਉਹਨੂੰ ਆਪਣੀ ਹਾਲਤ ਪਤਲੀ ਨਜ਼ਰ ਆਉਂਦੀ ਕਰਕੇ ਇਹਨਾਂ ਨੇ ਆਫੀਸ਼ੀਅਲੀ ਭਾਵੇਂ ਬੰਦ ਕੀਤੀਆਂ, ਲੇਕਿਨ ਅਨਆਫੀਸ਼ੀਅਲੀ ਸਾਰੀਆਂ ਸਕੀਮਾਂ ਨੂੰ ਸਾਰਿਆਂ ਤੌਰ ਤੇ ਜਿਹੜੀ ਵੰਡ ਪ੍ਰਣਾਲੀ ਹੈ, ਲਾਲਚ ਦੇਣੇ, ਵੋਟਰਾਂ ਨੂੰ ਭਰਮਾਉਣਾ, ਕਿਤੇ ਮਸ਼ੀਨਾਂ ਕੱਪੜੇ ਧੋਣ ਵਾਲੀਆਂ, ਕਿਤੇ ਸਿਉਣ ਵਾਲੀਆਂ, ਇਸ ਤਰ੍ਹਾਂ ਦੇ ਤਰੀਕਿਆਂ ਨਾਲ ਸਾਰੀ ਇਹ ਆਪਣਾ ਮਿਸਯੂਟਿਲਾਈਜ਼ ਕਰ ਰਹੇ ਹੈ ਆਪਣੀ ਸਰਕਾਰੀ ਪਾਵਰ ਨੂੰ। ਮੈਂ ਸਮਝਦੀ ਹਾਂ ਕਿ ਫੌਰੀ ਤੌਰ ਤੇ ਗਵਰਨਰ ਰੂਲ ਲਾ ਦੇਣਾ ਚਾਹੀਦਾ ਔਰ ਚੋਣ ਕਮਿਸ਼ਨ ਨੂੰ ਸਖਤੀ ਨਾਲ ਇਹ ਦੇਖਣਾ ਚਾਹੀਦਾ ਕਿ ਹਾਰੀ ਹੋਈ ਪਾਰਟੀ ਅਕਾਲੀ ਦਲ ਆਪਣੇ ਆਖਰੀ ਹੱਥ ਪੈਰ ਮਾਰ ਰਹੀ ਹੈ, ਮਿਸਯੂਜ਼ ਕਰ ਰਹੀ ਹੈ ਪਾਵਰ ਪੈਸੇ ਰੂਪਾਂ ਦੇ ਵਿੱਚ, ਕਿਸੇ ਵੀ ਕਿਸੇ ਸਾਧਨਾਂ ਦੇ ਵਿੱਚ ਦੇਣ ਵਾਸਤੇ, ਤੇ ਇਹਨੂੰ ਬੰਦ ਹੋਣਾ ਚਾਹੀਦਾ, ਇਹਨੂੰ ਚੈੱਕ ਕਰਨਾ ਚਾਹੀਦਾ।
ਜ਼ਿਕਰਯੋਗ ਹੈ ਕਿ ਚੋਣ ਜਾਬਤਾ ਤੋਂ ਬਾਅਦ ਸਰਕਾਰੀ ਸਕੀਮਾਂ ਬੰਦ ਹੋਣ ਨਾਲ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਨਵੀਂ ਸਰਕਾਰ ਬਣਨ ਤੇ ਇਹ ਸਕੀਮਾਂ ਜਾਰੀ ਰਹਿੰਦੀਆਂ ਨੇ ਜਾਂ ਫਿਰ ਨਵੀਆਂ ਸਕੀਮਾਂ ਇਹਨਾਂ ਦੀ ਥਾਂ ਲੈ ਲੈਣਗੀਆਂ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।